ਚਲੋ ਚੱਟ ਲੈ ਆਪਣਾ ਸਾਰਾ ਮੂੰਹ ਆਪਣੀ ਵੱਡੀ ਜੀਭ ਕਰਕੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਹਾਡਾ ਸਾਡੇ ਚੈਨਲ Punjabi Vlogger Simar ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਅੱਜ ਦਾ ਵੀਡੀਓ ਮੇਰੀ ਹੋਣ ਵਾਲੀ ਹੈ ਮੇਰੀ ਧੀ ਦੇ ਨਾਮ, ਕਿਉਂਕਿ ਅੱਜ ਮੇਰੀ ਧੀ ਦਾ ਏ ਜਨਮ ਦਿਨ। ਤਾਂ ਅਸੀਂ ਬਸ ਇੱਥੇ ਜਾ ਰਹੇ ਹਾਂ ਉਹੀ ਮਾਰਕੀਟ ਵਿੱਚ, ਤੇ ਐਕਟਿਵਾ ਮੇਰੇ ਤੋਂ ਸਟਾਰਟ ਨਹੀਂ ਹੁੰਦੀ ਕਿਉਂਕਿ ਠੰਡ ਕਰਕੇ ਐਕਟਿਵਾ ਹੋ ਗਈ ਸੀਗੀ ਜਾਮ। ਤੇ ਅਸੀਂ ਫਿਰ ਪਹੁੰਚ ਗਏ ਸੀਗੇ ਕੇਕ ਦੀ ਦੁਕਾਨ ਤੇ। ਬੜੇ ਸੋਹਣੇ ਸੋਹਣੇ ਕੇਕ ਹੈ, ਤੇ ਅੱਜ ਮੇਰੀ ਬੇਟੀ ਦਾ ਦਿਨ ਹੈ, ਤਾਂ ਇਸ ਕਰਕੇ ਉਹਦੀ ਪਸੰਦ ਦਾ ਹੀ ਲੈਂਦੀ ਆ ਕੇਕ। ਆ ਰੈੱਡ ਵੈਲਵਟ ਦਾ ਪਸੰਦ ਆਇਆ ਇਹਨੂੰ, ਫਿਰ ਇਹ ਵਾਲਾ ਲਿਆ ਸੀ ਤੇ ਬਹੁਤ ਖੂਬਸੂਰਤ ਕੇਕ ਸੀਗਾ। ਤਾਂ ਚਲੋ ਬੱਚਿਆਂ ਦੀ ਫਰਮਾਇਸ਼ ਤੇ ਤੇ ਆ ਗਏ ਅਸੀਂ ਫਿਰ ਘਰੇ ਆ ਗਏ ਸਮਾਨ ਲੈ ਕੇ। ਬਸ ਆ ਕੇ ਜਿੱਦਾਂ ਅਸੀਂ ਲੋਕ ਖੋਲ੍ਹਿਆ ਤਾਂ ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਸੀਗੇ, ਕਿਉਂਕਿ ਸਵੇਰ ਤੋਂ ਹੀ ਬੱਚਿਆਂ ਨੂੰ ਸੀਗਾ ਕਿ ਅੱਜ ਸਾਡਾ birthday ਹੈ, ਅੱਜ ਸਾਡਾ birthday ਹੈ। ਤਾਂ ਫਿਰ ਉਹਦੇ ਕਰਕੇ ਇਹ ਬਹੁਤ ਖੁਸ਼ ਸੀਗੇ। ਅਤੇ ਬੱਚਿਆਂ ਦੀ ਖੁਸ਼ੀ ਵਿੱਚ ਹੀ ਮਾਤਾ ਪਿਤਾ ਦੀ ਖੁਸ਼ੀ ਹੁੰਦੀ ਹੈ। ਛੋਟੀ ਛੋਟੀਆਂ ਖੁਸ਼ੀਆਂ ਬਹੁਤ ਮਾਇਨੇ ਰੱਖਦੀਆਂ ਬੱਚਿਆਂ ਵਾਸਤੇ, ਇਸ ਲਈ ਇਹ ਸੈਲੀਬ੍ਰੇਟ ਕਰਦੇ ਰਹਿਣਾ ਚਾਹੀਦਾ ਹੈ ਆਪਣੇ ਬੱਚਿਆਂ ਦੇ ਨਾਮ, ਸਪੈਸ਼ਲੀ ਆਪਣੀ ਧੀਆਂ ਦੇ ਨਾਮ। ਤਾਂ ਇੱਥੇ ਬੱਚਿਆਂ ਨੇ ਡੈਕੋਰੇਟ ਕਰਤਾ ਸੀਗਾ ਆਪਣਾ, ਬਸ ਦੋਨੋਂ ਸੀਗੀਆਂ ਲੱਗੀ ਮੈਂ ਇਹਨਾਂ ਨੂੰ ਜੋ ਜਿੱਦਾਂ ਸਮਝ ਆਇਆ ਉੱਦਾਂ ਕਰ ਰਹੀਆਂ ਸੀਗੀਆਂ। ਥੋੜ੍ਹੀ ਬਹੁਤੀ ਇਹਨਾਂ ਦੀ ਹੈਲਪ ਮੈਂ ਵੀ ਕਰਵਾ ਰਹੀ ਸੀਗੀ। ਤਾਂ ਬਸ ਇੱਥੇ ਉਹੀ ਚੱਲਦਾ ਪਿਆ ਏ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ Punjabi Vlogger Simar ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਅੱਜ ਮੇਰੀ ਬੇਟੀ ਨੂੰ ਦੋ ਆਸ਼ੀਰਵਾਦ। ਮੇਰੀ ਅੱਜ ਵੱਡੀ ਬੇਟੀ ਦਾ ਜਨਮ ਦਿਨ ਹੈ। ਇਹ ਛੋਟੀ ਹੈ ਤੇ ਉਹ ਵੱਡੀ ਹੈ ਉਧਰ ਕਿਰਤਪ੍ਰੀਤ, ਅੱਜ ਉਹਦਾ ਜਨਮ ਦਿਨ ਹੈ। ਤੇ ਬਸ ਹੁਣ ਕਰਨੀ ਤਿਆਰੀ ਕਰ ਲਈ ਸੀਗੀ, ਉਹ ਤੁਸੀਂ ਦੇਖੀ ਹੈ ਵੀਡੀਓ ਵਿੱਚ। ਬਸ ਹੁਣ ਜਾ ਕੇ ਉਹਦੀਆਂ ਸਹੇਲੀਆਂ ਆਣਗੀਆਂ, ਫਿਰ ਕਰਦੇ ਆ ਸੈਲੀਬ੍ਰੇਟ। ਥੋੜਾ ਜਿਹਾ ਸੈਲੀਬ੍ਰੇਸ਼ਨ ਹੈ, ਕਰਦੇ ਰਹਿਣਾ ਚਾਹੀਦਾ। ਧੀਆਂ ਜੋ ਮੰਗਦੀਆਂ ਉਹਨਾਂ ਨੂੰ ਦੇ ਦੇਣਾ ਚਾਹੀਦਾ ਹੈ ਨਾ। ਵੈਸੇ ਤਾਂ ਚਲੋ ਪੁੱਤਾਂ ਦਾ ਵੀ ਮਨਾਉਣਾ ਚਾਹੀਦਾ ਜਨਮ ਦਿਨ, ਜ਼ਿਆਦਾਤਰ ਪੁੱਤਾਂ ਦੇ ਹੀ ਮਨਾਏ ਜਾਂਦੇ ਨੇ, ਬਟ ਧੀਆਂ ਦੇ ਵੀ ਨਾਲ ਮਨਾਇਆ ਕਰੋ, ਕੋਈ ਫਰਕ ਨਹੀਂ ਪੈਂਦਾ ਪੰਜ ਸੱਤ ਸੌ ਨਾਲ, ਧੀਆਂ ਨੂੰ ਵੀ ਮਨਾਉਣਾ ਚਾਹੀਦਾ ਹੈ। ਆ ਗਈ ਇੱਧਰ ਕਿਰਤਪ੍ਰੀਤ। ਚਲੋ ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅੱਜ ਕਿਰਤਪ੍ਰੀਤ ਦਾ ਜਨਮ ਦਿਨ ਹੈ। ਇਹ ਹੋਈ ਸੀਗੀ ਸੰਨ ਦੋ ਹਜ਼ਾਰ ਤੇਰਾਂ ਵਿੱਚ ਸਤਾਰਾਂ ਜਨਵਰੀ, ਤੇ ਅਵਨੂਰ ਹੋਈ ਸੀਗੀ ਦੋ ਹਜ਼ਾਰ ਪੰਦਰਾਂ ਵਿੱਚ, ਇਹਦਾ ਜੂਨ ਵਿੱਚ ਆਂਦਾ। ਤੇ ਧੀਆਂ ਨੂੰ ਖੁਸ਼ ਰੱਖਿਆ ਕਰੋ, ਹੋ ਸਕਦਾ ਅਸੀਂ ਇਹਨਾਂ ਦੇ ਹੀ ਭਾਗਾਂ ਦਾ ਖਾ ਰਹੇ ਆ ਨਾ। ਧੀਆਂ ਕੁਛ ਨਹੀਂ ਮੰਗਦੀਆਂ, ਇਦਾਂ ਦੀ ਛੋਟੀ ਛੋਟੀਆਂ ਖੁਸ਼ੀਆਂ ਇਹਨਾਂ ਨੂੰ ਦਿੰਦੇ ਰਹਿਣੇ ਚਾਹੀਦਾ ਏ। ਤਾਂ ਇਹ ਦੇਖੋ ਬਸ ਬੱਚੇ ਖੁਸ਼ ਹੋ ਜਾਂਦੇ, ਹੋਰ ਕੀ ਹੈ। ਸਾਲ ਵਿੱਚ ਦੋ ਵਾਰ ਤਾਂ ਕਰਨਾ ਹੁੰਦਾ, ਇੱਕ ਵਾਰੀ ਦਾ ਇੱਕ ਵਾਰੀ ਦਾ ਬਸ। ਇਸ ਲਈ ਪੁੱਤਾਂ ਦਾ ਵੀ ਮਨਾਇਆ ਕਰੋ, ਧੀਆਂ ਦਾ ਵੀ ਮਨਾਇਆ ਕਰੋ। ਐ ਨਹੀਂ ਹੈ ਕਿ ਇਕੱਲੇ ਪੁੱਤਾਂ ਨੂੰ ਹੀ ਜ਼ਿਆਦਾ ਉਹ ਮਤਲਬ ਜ਼ਿਆਦਾ ਪਹਿਲ ਦਿਆ ਕਰੋ, ਕੁੜੀਆਂ ਨੂੰ ਵੀ ਉਹਨਾਂ ਦੇ ਬਰਾਬਰ ਹੱਕ ਦਿਆ ਕਰੋ। ਕਹਿਣ ਨੂੰ ਤਾਂ ਕੁੜੀਆਂ ਹੁੰਦੀਆਂ ਕਿ ਬਰਾਬਰ ਦੀਆਂ ਹੱਕਦਾਰ ਹੈ, ਬਟ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਨਾ, ਉਦੋਂ ਪਤਾ ਚੱਲਦਾ ਕਿ ਧੀਆਂ ਕਿੱਥੇ ਬਰਾਬਰ ਦੀਆਂ ਏ। ਇਸ ਲਈ ਇਹ ਛੋਟੀ ਛੋਟੀਆਂ ਖੁਸ਼ੀਆਂ ਨਾਲ ਕੋਈ ਫਰਕ ਨਹੀਂ ਪੈਂਦਾ।
ਮਾਲਕ ਸਭ ਕੁਝ ਦਿੰਦਾ, ਇਸ ਲਈ ਧੀਆਂ ਦਾ ਸਭ ਕੁਝ ਜਨਮ ਦਿਨ ਜੋ ਮੰਗਦੀਆਂ ਉਹਨਾਂ ਨੂੰ ਦੇ ਦਿਆ ਕਰੋ। ਕੱਲ੍ਹ ਨੂੰ ਉਹਨਾਂ ਨੇ ਸਹੁਰੇ ਘਰ ਜਾਣਾ, ਪਤਾ ਨਹੀਂ ਕਿੱਦਾਂ ਦੇ ਮਿਲਣੇ, ਸਹੁਰਾ ਪਰਿਵਾਰ ਕਿਹੋ ਜਿਹਾ ਮਿਲਣਾ। ਅਗਰ ਘਰ ਵਾਲਾ ਚੰਗਾ ਮਿਲ ਗਿਆ ਤਾਂ ਵਧੀਆ ਜ਼ਿੰਦਗੀ ਲੰਘ ਜਾਊਗੀ, ਅਗਰ ਨਹੀਂ ਮਿਲਿਆ ਫਿਰ ਬਸ ਫਿਰ ਕਿਆ ਹੀ ਕਹਿ ਸਕਦੇ ਹੈ ਨਾ। ਤਾਂ ਚਲੋ ਵੀਡੀਓ ਵਿੱਚ ਤੁਸੀਂ ਬਣੇ ਰਹੋ। ਅੱਜ ਦਾ vlog ਸਾਡਾ ਹੋਣ ਵਾਲਾ ਏ ਮੇਰੀ ਧੀ ਦੇ ਨਾਮ। ਤੇ ਹੁਣ ਬਸ ਬੱਚੇ ਹੁਣ ਹੋਣੇ ਰੈਡੀ। ਇਹਨਾਂ ਨੇ ਪਹਿਲਾਂ ਸਵੇਰੇ ਕੱਪੜੇ ਦੂਜੇ ਪਾਏ ਸੀਗੇ, ਹੁਣ ਦੂਸਰੇ ਪਾ ਲਏ। ਤੇ ਹੁਣ ਇਹਨਾਂ ਦਾ ਮੈਂ ਥੋੜਾ ਜਿਹਾ ਸਿਰ ਵਗੈਰਾ ਸੈੱਟ ਕਰ ਦਵਾਂ। ਬਾਹਰ ਇਹਨਾਂ ਨੇ ਤਿਆਰੀ ਕਰ ਲਈ, ਆਪ ਹੀ ਲੱਗੀਆਂ ਸੀਗੀਆਂ ਕਰਨ, ਜੋ ਕੀਤਾ ਮੈਂ ਤਾਂ ਥੋੜੀ ਜਿਹੀ ਹੈਲਪ ਕਰਾਈ, ਬਾਕੀ ਸਾਰਾ ਇਹਨਾਂ ਨੇ ਹੀ ਕੀਤਾ। ਤੇ ਬਸ ਇਹੀ ਹੈ, ਹੁਣ ਇਹਨਾਂ ਦੀਆਂ ਕੀਰਤੀ ਦੀਆਂ ਸਹੇਲੀਆਂ ਵੀ ਆ ਜਾਣੀਆਂ। ਤਾਂ ਚਲੋ ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ 'ਚ, ਮੈਂ ਇਹਨਾਂ ਦਾ ਰੈਡੀ ਕਰ ਦਵਾਂ ਇਹਨਾਂ ਨੂੰ, ਠੀਕ ਹੈ। ਆ ਦੇਖੋ ਜਿਹੜੀ ਬੱਚਿਆਂ ਨੇ ਡੈਕੋਰੇਸ਼ਨ ਕੀਤੀ ਵੀ ਆ, ਸਾਰੇ ਇਸ ਤਰ੍ਹਾਂ ਇਹਨਾਂ ਨੇ ਬਲੂਨ ਫਲੋਰ ਤੇ ਖਿਲਾਰ ਤੇ। ਤੇ ਇੱਧਰ ਆ ਦੇਖੋ ਕਿੰਨਾ ਸੋਹਣਾ ਲੱਗਦਾ, ਮਤਲਬ ਚਲੋ ਬੱਚਿਆਂ ਦੀ ਖੁਸ਼ੀ ਆ ਮਨ ਦੀ, ਹੋਰ ਕੀ ਹੈ। ਬੱਚੇ ਖੁਸ਼ ਤਾਂ ਸਾਰੇ ਖੁਸ਼। ਇਸ ਤਰ੍ਹਾਂ ਸੋਹਣਾ ਲੱਗਦਾ ਪਿਆ। ਹੁਣ ਤੁਸੀਂ ਗਿੱਧਾ ਕਰ ਲਓ, ਗਿੱਧਾ। ਮਾਰ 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 ਮਾਰ। ਹੁਣ ਹੋਣੀ ਤੁਹਾਡੀ ਪੈਟੀ ਹਜਮ। ਏ ਏ ਏ ਅਰੇ ਸਾਰੇ ਤੁਰੋ ਨਾ, ਖੁੱਲੇ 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 ਖੁੱਲੇ। ਨਹੀਂ, ਉਧਰ ਤੇ ਆਓ, ਉਧਰ ਤੇ ਆਓ, ਉਧਰ ਤੇ ਇੱਧਰ ਨੂੰ ਆਓ। ਹਾਂ, ਸਾਕਸ਼ੀ ਕਰ ਦੋ, ਗਿਰ ਗਿਆ। Out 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 out, ਸਾਹਿਬ ਵੀ ਆਊਟ। ਹਾਂ, ਵਿਨਰ ਕੀ ਸੀ? ਹੋਰ ਕਿਹੜੀ ਹੁੰਦੀ ਬਲੂਨ ਵਾਲੀ? ਹੋਰ ਬਲੂਨ ਵਾਲੀ ਕਿਹੜੀ ਹੁੰਦੀ? ਇੰਨੀਆਂ ਹੁੰਦੀਆਂ ਬੈਲੂਨਸ ਵਾਲੀਆਂ। ਅੱਧਾ ਅੱਧਾ ਹੱਥ ਭਰਿਆ ਬਲੂਨ ਕਰੋ ਜਿਹੜਾ, ਹਾਂ, ਜਿਹੜਾ ਗਿਰ ਗਿਆ ਆਊਟ। ਪਾ ਲੈ, ਅੱਧਾ ਅੱਧਾ ਕਰਕੇ ਨਾ। ਉਹ ਸਾਕਸ਼ੀ ਨੂੰ ਪਤਾ ਹੈ। ਹਾਂ, ਫਿਰ ਤੁਰਨਾ ਇਹਨਾਂ ਸਾਰੇ ਕਰੋ ਆਪਣਾ ਆਪਣਾ, ਜਿਹਦਾ ਗਿਰ ਗਿਆ ਆਊਟ। ਸਾਰੇ ਆਪਣੇ ਆਪਣੇ ਕਰੋ। ਹੌਲੀ ਮਾਰਨਾ, ਹੌਲੀ। ਆ ਦੇ ਆ ਦੇ ਆ ਦੇ, ਪਤਾ ਹੀ ਨਹੀਂ ਲੱਗਦਾ। ਹਾਂ, ਆ ਦੇ, ਸਾਰੇ ਦਿਨ ਬੈੱਡ ਪਰ ਹੀ ਆਈ ਜਾਂਦਾ ਇਹਦਾ ਤਾਂ।
ਸਾਇਦ ਦੀਦੀ ਨੇ ਮੇਰਾ ਚੱਕ ਲਿਆ। ਮੈਨੂੰ ਉਹਦਾ ਹੀ ਤੂੰ ਆਊਟ ਹੋ ਗਈ। ਨਹੀਂ, ਮੇਰਾ ਮੰਮਾ।
Happy birthday to you. Happy birthday to you. Happy birthday dear Kirti. Happy birthday to you. ਮਾਰਤੇ ਤੇ ਗਿਆਰਾਂ ਮੁੱਕੇ ਔਰ ਮਾਰੋ ਇਹਦੇ, ਸੌ ਸੌ ਮੁੱਕੇ ਮਾਰੋ ਇਹਦੇ।
ਯੈਲੋ। ਬਰਥਡੇ ਬਾਈ ਮੁੱਕੇ ਪੈ ਗਏ।
ਬੱਤੀ ਹੈਗੇ ਉਹ ਤੇਰੀ।
ਹੈਪੀ birthday ਲਾ ਦੇ।
ਹੈ।
Happy birthday. ਕੇਕ ਖਾ ਲਈ।
ਸਵਾਰ ਕੇ, ਸਵਾਰ ਕੇ, ਹੱਥ ਨਾ ਜਲਾ ਲਿਓ। ਹੋ ਗਿਆ। ਕੀਰਤੀ, ਕਿੰਨੇ ਇਅਰਸ ਹੋ ਗਏ? ਗਿਆਰਾਂ।
ਤੇਈ ਸਾਲਾਂ ਦੀ ਹੋ ਗਈ ਆ।
ਹੈ।
ਤੇਈ ਮੁੱਕੇ ਪਏ, ਤੇਈ ਸਾਲਾਂ ਦੀ।
ਤੁਸੀਂ ਦਿਨਾਂ ਨਾ ਮਾਰੇ ਫਿਰ, ਜ਼ੋਰ ਜ਼ੋਰ ਕੇ ਮਾਰਨੇ ਤੇ।
ਜ਼ੋਰ ਤੇ ਹੀ ਮਾਰੇ। ਮੈਂ ਮੇਰੀ ਪੀਠ ਤੋੜਦੀ।
ਸਹੇਲੀਆਂ ਨੇ, ਸਹੇਲੀਆਂ ਨੇ, ਸਹੇਲੀਆਂ ਹੁੰਦੀਆਂ ਪਿੱਠਾਂ ਤੋੜਨੇ ਨੂੰ ਐ। ਅਸੀਂ ਬੜੀਆਂ ਤੋੜਦੇ ਹੁੰਦੇ ਤੇ। ਕਿਆ ਚਲੋ।
One, two, three.
Happy birthday to you. ਇਹ ਬਲੂ ਤੇ birthday. Happy birthday. ਯੇ!
To you.
ਆਏ ਹਾਏ, ਲਪੇਟਤਾ। ਚਲੋ ਚੱਟ ਲੈ ਹੁਣ ਆਪਣਾ ਸਾਰਾ ਮੂੰਹ ਆਪਣੀ ਵੱਡੀ ਜੀਭ ਕਰਕੇ। ਠਾ ਇਹ ਦੇਖ, ਉਹ ਦੇਖ, ਪਾਨ ਸਾਕਸ਼ੀ, ਪਾਨ ਸਾਕਸ਼ੀ ਤੇ ਫੁੱਟਦਾ ਹੀ ਨਹੀਂ। ਇਹ ਦੇ ਆਬੂ ਤੇ ਤਾਂ ਫੁੱਟਣਾ ਹੀ ਨਹੀਂ ਹੈਗਾ। ਇਹ ਦੇਖ, ਇਹ ਦੇਖ, ਇਹ ਦੇਖ, ਇਹ ਦੇਖ, ਇਹ ਦੇਖ, ਉਹ ਤੇਰੀ, ਉਹ ਤੇਰੀ। ਇੱਕੋ ਪਿੱਛੇ ਪਿਆ। ਬਸ
ਯਾਰ, ਮੂੰਹ ਤੇ ਗਿਆ।
ਬਸ ਬਸ ਬਸ। ਸਾਕਸ਼ੀ ਪੰਨੋ, ਆ ਆ ਆ ਆ ਆ ਆ, ਇਹ ਦੇ। ਸਾ- ਸਾਕਸ਼ੀ ਤੇ ਤਾਂ ਇੱਕ ਨਹੀਂ ਫੁੱਟਿਆ। ਸਾਕਸ਼ੀ ਪੰਨ, ਉਹ ਦੇਖ, ਉਹ ਦੇਖ, ਠਾ ਗੁਬਾਰੇ ਨਾਲ ਇੱਧਰ ਵੀ ਪਏ ਅੰਦਰ ਹੀ। ਇੱਕ ਇੱਕ ਆ ਪਿਆ ਇੱਧਰ ਅੰਦਰ। ਆ ਦੇ ਪਰਦੇ ਕੋਲ, ਪਰਦੇ ਕੋਲ। ਉਹ ਦੇਖ, ਉਹ ਦੇਖੀ ਉਹਨੂੰ, ਦੇਖੀ ਉਹਨੂੰ। ਬਸ ਉਹ ਉਹ ਦੇਖ, ਦੇਖੀ, ਆ ਦੇਖ, ਸਾਹਿਬ ਕਿੱਧਰ ਗਈ? ਪੰਨ, ਪੰਨ, ਪੰਨ। ਆ ਦੇਖ।
ਬਸ।
ਇਹ ਇਹ ਸਾਹਿਬ ਦਾ ਮੂੰਹ ਦੇਖ।
ਬਸ ਅਬੂ।
ਤੂੰ ਸਾਹਿਬ ਦੇ ਉੱਪਰ ਹੀ ਬਹਿ ਜਾ।
ਲੈ ਲਈਏ।
ਨਹੀਂ ਬਸ।
ਪਹਿਲਾਂ
ਇੱਥੇ ਇੱਥੇ ਕਿਉਂ ਬਿਠਾਤੀ ਇਹ?
ਪਤਾ ਨਹੀਂ ਕੀ ਕਰਨਾ, ਇੱਥੇ ਬਿਠਾਤਾ ਮੈਨੂੰ।
ਸਾਕਸ਼ੀ ਕਿਉਂ ਬਿਠਾਈ?
ਪਤਾ ਨਹੀਂ ਇਹਨਾਂ ਨੇ ਕਰੀ।
ਸਾਹਿਬ ਕਿਉਂ ਬਿਠਾਈ?
ਪਤਾ ਨਹੀਂ ਹਮ ਨੂੰ ਪੜਾਈ।
ਅੱਜ ਤੇਰੀ ਯਾਰ ਕਾ birthday ਹੈ, ਅੱਜ ਮੇਰੇ ਇਹ ਇਹ ਆ ਦੇਖੋ, ਇਹ ਟੋਪੀਆਂ ਇਹਨਾਂ ਨੇ ਖਾ ਕੇ ਪਾਇਆ ਹੋਣਾ ਇਹਦੇ ਚ।
ਨਹੀਂ।
ਹਾਂ, ਅਬੂ ਨੇ ਖਾ ਕੇ ਪਾਇਆ ਹੋਣਾ ਪੱਕਾ ਨਾਲੇ।
ਹੋਰ ਲਿਆ ਗੁਬਾਰਾ।
ਖਾ ਲੋ ਕੈਂਡੀਜ਼, ਖਾ ਲੋ। ਕਿਆ ਫੇਰ ਟੋਫੀ ਆਣੀ ਇਹਨਾਂ ਨੇ ਭਰਿਆ ਵਾ ਰੈਪਰ। ਹੁਣ ਕਰੋ, ਅੱਜ ਮੇਰੀ ਸਹੇਲੀ का birthday है, आज मेरी सहेली का birthday है, आज मुझे केक ए, आज मुझे केक मिला था, आज मुझे केक मिला था।
आज इसको कचरा मिलेगा, आज इसे आज इसको कचरा मिलेगा, आज इसको कचरा मिलेगा।